ਹਾਂਜੀ, ਕਿਵੇਂ ਹੋ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜਾਣਾ ਸੀ ਬਾਹਰ ਤੇ ਜਾ ਕੇ ਆਉਣਾ ਕਿਤੇ, ਤੇ ਹੋ ਰਹੀਆਂ ਤਿਆਰੀਆਂ, ਸੁਰਖੀ ਸਰਖੀ ਚੱਲ ਰਹੀ ਹੈ। ਹੈਂ, ਤੇ ਮੈਂ ਕਦੋਂ ਦਾ ਤਿਆਰ ਹੋਇਆ ਫਿਰਦਾ। ਜੋਈ ਖਾਈ ਜਾਂਦੀ ਹੈ ਰੋਟੀ, ਪਾਪਾ ਜੀ ਟੈਲੀਵਿਜ਼ਨ ਵੇਖੀ ਜਾਂਦੇ, ਮੈਂ ਸੁੱਤਾ ਪਿਆ ਹਜੇ, ਤੇ ਰੰਗ ਕਰੀ ਜਾਂਦੀ ਆ ਆਪਦਾ। ਚਲੋ ਚੱਲ ਮੈਂ ਕਾਰ ਸਟਾਰਟ ਕਰਦਾ। ਮੈਂ ਕਿ ਨਹੀਂ ਆਉਂਦਾ। ਤੇ ਮਿਲਦੇ ਹਾਂ ਜੀ ਅੱਗੇ ਅੱਗੇ ਆਪਾਂ। ਕਾਰ ਆਪਾਂ ਪਹਿਲਾਂ ਹੀ ਬਾਹਰ ਕੱਢਤੀ ਸੀ। ਕਰ ਲਈਏ ਦੋ ਮਿੰਟ ਸਟਾਰਟ, ਹੀਟਰ ਹੂਟਰ ਛੱਡ ਲਈਏ ਇਹਦਾ, ਫਿਰ ਅੱਗੇ ਅੱਗੇ ਮਿਲਦੇ ਹਾਂ ਜੀ। ਜਾਈ ਜਾਂਦੇ ਆਪਾਂ ਆਪਾਂ ਬਾਜੇ ਖਾਨੇ ਪਹੁੰਚ ਗਏ ਤੇ ਕਰੀ ਜਾਂਦੀ ਆ ਪਾਠ ਆਪਦਾ ਮੋਬਾਈਲ ਤੇ। ਤਾਂ ਹੈ ਨਹੀਂ ਇੰਨੀ, ਉਹ ਮੌਸਮ ਠੰਡਾ ਹੈ। ਹੁਣ ਆਪਾਂ ਅੱਗੇ ਆ ਕੇ ਤੇਲ ਤੂਲ ਪਾਉਂਦੇ ਹਾਂ ਗੱਡੀ 'ਚ ਤੇ ਫਿਰ ਮਿਲਦੇ ਹਾਂ ਅੱਗੇ। ਲਓ ਜੀ, ਤੇਲ ਲਿਆ ਆਪਾਂ ਪਵਾ ਤੇ ਹਵਾ ਹੁਵਾ ਕਰਾ ਲਈ ਚੈੱਕ, ਫਿਰ ਚੱਲ ਪਏ ਅੱਗੇ ਨੂੰ। ਲਓ ਜੀ, ਆ ਗਏ ਬੇਟਾ ਅਸੀਂ ਉਧਰ ਪਿੰਡ, ਕਾਕੂ ਖੜਿਆ, ਚੱਲਣ ਲੱਗਦੇ ਹੁਣ, ਚਾਹ ਪਾਣੀ ਪੀ ਲਿਆ। ਹਾਂਜੀ, ਅਸੀਂ ਚੱਲ ਪਏ ਹਾਂ ਵਾਪਸ ਫਰੀਦਕੋਟ ਨੂੰ। ਤੇ ਅਸੀਂ ਗਏ ਸੀ ਮੱਲਾਂ ਵਾਲੀ, ਸਾਡੇ ਉੱਥੇ ਗੁੜੀਆ ਬਾਹਰ ਆ, ਉਹਦੀ ਸਹੇਲੀ ਆ ਜਿਹੜੀ, ਉਹਨਾਂ ਦੇ ਘਰੇ ਗਏ ਸੀਗੇ। ਤੇ ਮੈਂ ਇੱਕ ਲਈ ਸਰਪ੍ਰਾਈਜ਼ ਹੈ, ਉਹਨੇ ਕੀਰਤ ਨੇ ਕੁਛ ਘੱਲਿਆ ਉਹਦੇ ਵਾਸਤੇ ਬਾਹਰੋਂ, ਤੇ ਉਹ ਸਮਾਨ ਫੜਨ ਆਏ ਸੀਗੇ। ਹੁਣ ਅਸੀਂ ਲਿਆ ਵਾਪਸ ਫਰੀਦਕੋਟ, ਉੱਥੇ ਲਾ ਕੇ ਘੰਟਾ ਕੁ ਫਿਰ ਅਸੀਂ ਚੱਲਾਂਗੇ ਬਠਿੰਡੇ ਨੂੰ। ਲਓ ਵੀ ਆਪਕੋਟ ਤੇ ਆਪਾਂ ਅੱਧਾ ਘੰਟਾ ਲਾ ਕੇ ਇੱਥੇ ਤੇ ਫਿਰ ਜਾਵਾਂਗੇ ਬਠਿੰਡੇ ਨੂੰ ਵਾਪਸ। ਉਦੋਂ ਮਹਿਕ ਸਾਨੂੰ ਉਡੀਕੀ ਜਾਂਦਾ, ਉਹਨੂੰ ਕਿਹਾ ਸੀ ਤੇਰੇ ਅੱਜ ਤੇ ਸ- ਅੱਜ ਹੈਗਾ surprise.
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 Surprise ਨਹੀਂ, ਸਰਪ੍ਰਾਈਜ਼।
ਸਰਪ੍ਰਾਈਜ਼, ਸਰਪ੍ਰਾਈਜ਼ ਹਨਾ। ਹਾਂ, ਤੇ ਉਹ ਉਡੀਕੀ ਜਾਂਦਾ ਸਾਨੂੰ ਹੁਣ, ਤੇ ਉਹਨੂੰ ਕਾਹਲੀ ਹੋਈ ਪਈ ਹੈ ਵੀ ਕਦੋਂ ਆਉਣ, ਕੀ ਹੈ। ਉਹਦੀ ਦੀਦੀ ਨੇ ਘੱਲਿਆ ਸਮਾਨ, ਜਾ ਕੇ ਉਹਨੂੰ ਦਿਖਾਵਾਂਗੇ ਮੌਕੇ ਤੇ, ਫਿਰ ਵੇਖੋ ਕੀ ਰਿਐਕਟ ਕਰਦਾ ਉਹ। ਇੱਕ ਮੈਨੂੰ ਥੋੜ੍ਹੀ ਜਿਹੀ ਇੰਗਲਿਸ਼ ਘੱਟ ਆਉਂਦੀ ਹੈ ਬਈ, ਤੇ ਪਰ ਪੜ੍ਹੇ ਤਾਂ ਕਨਵੈਂਟ 'ਚ ਹੀ ਸੀਗੇ, ਪਰ ਹੁਣ ਨਹੀਂ ਆਉਂਦੀ। ਜੀਟੀਬੀ ਚਲਾਈ, ਜੀਟੀਬੀ ਖਾਲਸਾ ਸਕੂਲ, ਗੁਰੂ ਤੇਗ ਬਹਾਦਰ ਮਲੋਟ। ਚਲੋ ਆ ਗਏ ਘਰ ਕੋਲੇ ਅਸੀਂ।
ਸਕੂਟਰੀ ਤਾਂ ਖੜੀ ਹੈ ਬਾਹਰ, ਘਰੇ ਹੀ ਹੋਣਗੇ। ਅੱਜ ਤੱਕ ਕਿਤੇ ਬਾਹਰ ਨਾ ਗਏ ਹੁਣ ਬਾਜ਼ਾਰ ਬਜ਼ੂਰ। ਲੋ ਆਇਆ ਝੁੰਬਰ ਗੁਰਮੀਤ ਕਹਿੰਦੇ ਵੇਹਨੇ ਜਗਾ ਕੇ। ਘੈਂਟ ਲੱਗਦਾ ਨਾ ਹੁਣ ਹੁਣ ਤਾਂ ਦਿਨ ਆਣਾ ਕਿਹੜਾ ਦਿਨੇ ਹੋਰ ਹਿਸਾਬ ਨਾਲ, ਰਾਤ ਨੂੰ ਘੈਂਟ ਲੱਗੇ ਪੂਰਾ। ਹਾਂਜੀ, ਕਿਵੇਂ?
ਮੇਰੇ ਕੋਲ ਨਹੀਂ ਲਾਣਾ ਫੋਟੋ।
ਹਾਂ, ਨਹੀਂ ਨਹੀਂ, ਹਾਂ, ਪਾਪਾ ਹੀ ਪਏ ਰਜਾਈ 'ਚ।
ਨਵੇਂ ਕੋਲ ਨਹੀਂ ਲਾਣਾ। ਬੰਦਾ ਉੱਠੇ ਜੇ ਲੜਕੇ ਦਾ।
ਠੰਡ ਵਾਲੀ ਹੈ।
ਰੋਮਾ ਪਿਆਰ ਵਿਆਹ ਦੀ ਬਾਰ ਪਾਇਆ ਇਹ ਮੈਂ ਕਿਹਾ ਆਪਾਂ ਬਾਹਰ ਮੈਂ ਤੁਰ ਕਰਕੇ ਚੱਲ
ਸਹੀ ਗੱਲ ਹੈ।
ਕਰ ਤੂੰ।
ਵਾਲੀ ਹੈ।
ਪੀਨੇ ਆ ਸਹੁਰਿਆਂ ਦੀ ਚਾਹ ਹੈ ਨਾ ਜੀ।
ਉਹ ਠੰਡ ਹੈ ਵੀ।
ਘੱਟ ਖਾ ਲਈ ਕਿਤੇ ਪੇਕੇ ਆ ਗਿਆ ਤੇ ਮੈਂ ਵੱਧ ਖਾਣੇ ਤੇ ਆਪ ਬਣਾ ਲੈ ਬਾਅਦ ਚ।
ਮੈਂ ਤਾਂ ਇੱਕ ਹੀ ਖਾਧਾ, ਤੁਸੀਂ ਵੱਧ ਖਾਧਾ।
ਮੈਂ ਤਾਂ ਡੇਢ ਖਾਧਾ।
ਫਿਰ ਮੈਂ ਤਾਂ ਇੱਕ ਹੀ ਮਸਾਂ ਖਾਧਾ।
ਅੱਗੇ ਜਾਈ ਜਾਂਦੀ ਹੈ ਭਗਵੰਤ ਮਾਨ ਦੀ ਗੱਡੀ, ਜਿਹੜੀ ਹੁਣ ਯਾਤਰਾ ਤੀਰਥ ਯਾਤਰਾ ਵਾਲੀ ਯੋਜਨਾ ਸ਼ੁਰੂ ਕੀਤੀ ਹੈ, ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ।
ਇਹ ਕਿਹੜੀ ਸ਼ੁਰੂ ਕੀਤੀ?
ਇਹ ਅੰਮ੍ਰਿਤਸਰ ਨੂੰ ਜਾਂਦੀ ਹੁੰਦੀ ਹੈ।
ਅੱਛਾ।
ਆਦੀ ਲਾ ਰੱਖੀ ਹੈ ਫੋਟੋ। ਤੇ ਮੈਂ ਕਜੇ ਆਇਆ ਨਹੀਂ, ਤੇ ਮੈਂ ਖਾਤੇ ਸਰਪ੍ਰਾਈਜ਼ ਆ, ਆਪਾਂ ਇੱਕ ਚੀਜ਼ ਲਿਆਂਦੀ ਹੈ। ਹਾਂ, ਪਤਾ ਨੀ ਕਿੱਥੇ ਆ।
ਹਣਾ ਹਣਾ ਸਿੰਘ।
ਜੀ ਹੁਣ ਅਸੀਂ ਇੱਥੇ ਬਲੌਗ ਦੀ ਐਂਡਿੰਗ ਕਰਦੇ। ਤੁਹਾਨੂੰ ਸਾਡੀ ਵੀਡੀਓ ਪਸੰਦ ਆਏ ਤੇ ਸਾਨੂੰ ਸਬਸਕ੍ਰਾਈਬ ਕਰਿਓ, ਮੈਨੂੰ ਲਾਈਕ ਕਰਿਓ। ਸਾਨੂੰ ਅਸੀਂ ਕੱਲ੍ਹ ਮਿਲਦੇ ਜੀ ਨਵੇਂ ਬਲੌਗ ਨਾਲ। Bye bye.